ਪਰਮਿੰਦਰ, ਬਿਲਕੁਲ ਇਸ ਤੋਂ ਪਹਿਲਾਂ ਅਸੀਂ ਲਗਾਤਾਰ ਹਰ ਪਹਿਲੂ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਉਹ ਬੈਰੀਕੇਡ ਦਿਖਾਏ ਜਿਹੜੇ ਹਰਿਆਣਾ ਪ੍ਰਸ਼ਾਸਨ ਨੇ, ਹਰਿਆਣਾ ਸਰਕਾਰ ਨੇ ਬਣਾਏ ਨੇ, ਤੇ ਬਣਾਏ ਕਾਹਦੇ ਲਈ ਨੇ? ਕਿਸਾਨਾਂ ਨੂੰ ਰੋਕਣ ਦੇ ਲਈ ਕਿ ਇਹ ਕਿਸਾਨ ਦਿੱਲੀ ਵਾਲੇ ਪਾਸੇ ਨੂੰ ਨਾ ਜਾ ਸਕਣ। ਪਰ ਇੱਕ ਪਾਸੇ ਬੈਰੀਕੇਡ ਤਾਂ ਅਸੀਂ ਵੇਖੇ ਆ, ਬੜੇ ਮਜ਼ਬੂਤ ਬਣਾਏ ਆ, ਟਨਾਂ ਦੇ ਟਨ ਕੰਕਰੀਟ ਭਰਤਾ, ਪਰ ਉਹ ਬੈਰੀਕੇਡ ਤੋੜ ਕੇ ਦਿੱਲੀ ਵਧਣ ਦਾ ਜਿਹੜਾ ਦਾਅਵਾ ਕਰ ਰਹੇ ਨੇ ਕਿਸਾਨ, ਉਹਨਾਂ ਦੀ ਕੀ ਤਿਆਰੀ ਆ? ਇਸ ਵੇਲੇ ਮਹਿਲਾ ਚੌਂਕ ਦੇ ਵਿੱਚ ਆ ਅਸੀਂ, ਕਿਉਂਕਿ ਮਹਿਲਾ ਚੌਂਕ ਸੰਗਰੂਰ ਦੇ ਇਸ ਦਾਣਾ ਮੰਡੀ ਦੇ ਵਿੱਚ, ਮਹਿਲਾ ਚੌਂਕ ਦੇ ਵਿੱਚ ਕਿਸਾਨ ਇਕੱਠੇ ਹੋ ਰਹੇ ਨੇ। ਪਿੱਛੇ ਵੇਖੋ, ਕਿਸਾਨੀ ਦੇ ਝੰਡੇ ਲੱਗੀਆਂ ਕਤਾਰਾਂ ਲੱਗੇ ਟਰੈਕਟਰ ਤੁਹਾਨੂੰ ਨਜ਼ਰ ਆਉਣਗੇ। ਇਹ ਉਹੀ ਕਿਸਾਨ ਨੇ, ਉਹੀ ਟਰੈਕਟਰ ਨੇ ਜਿਨ੍ਹਾਂ ਨੇ ਐਲਾਨ ਕਰ ਦਿੱਤਾ ਹੈ ਕਿ ਕੂਚ ਕਰਨਾ ਦਿੱਲੀ ਵੱਲ। ਕਹਿੰਦੇ ਨੇ ਕਿ ਬੈਰੀਕੇਡ ਜਿਹੜਾ ਮਰਜ਼ੀ ਹੋਵੇ ਤੋੜ ਕੇ ਅੱਗੇ ਨੂੰ ਵਧਾਂਗੇ। ਔਰ ਇਹ ਦਾਣਾ ਮੰਡੀ ਪੂਰੀ ਦੀ ਪੂਰੀ ਟਰੈਕਟਰਾਂ ਟਰਾਲੀਆਂ ਦੇ ਨਾਲ ਭਰ ਚੁੱਕੀ ਹੈ। ਤੁਹਾਨੂੰ ਹਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਕਿਸਾਨ ਸਾਫ਼ ਕਹਿ ਰਹੇ ਨੇ ਕਿ ਅਸੀਂ ਜਿੱਦਾਂ ਹੀ ਸਾਡੀ ਲੀਡਰਸ਼ਿਪ ਕੋਈ ਫੈਸਲਾ ਲੈਂਦੀ ਆ ਤਾਂ ਅਸੀਂ ਇੱਥੋਂ ਚਾਲੇ ਪਾ ਦਿਆਂਗੇ। ਅੱਜ ਸ਼ਾਮ ਦੀ ਬੜੀ ਮਹੱਤਵਪੂਰਨ ਮੀਟਿੰਗ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ ਹੋਣੀ ਹੈ। ਉਸ ਮੀਟਿੰਗ ਤੋਂ ਬਾਅਦ ਆਖਰੀ ਫੈਸਲਾ ਹੋਣਾ ਕਿ ਦਿੱਲੀ ਦੀ ਸਰਕਾਰ ਦੇ ਨਾਲ ਮੀਟਿੰਗ ਦੇ ਵਿੱਚ ਕੀ ਕੁਝ ਫੈਸਲਾ ਹੋਇਆ ਤੇ ਅੱਗੇ ਕਰਨਾ ਕੀ ਹੈ। ਆ ਇੱਕ ਤਸਵੀਰ ਦੇਖੋ, ਇਸ ਅੰਦੋਲਨ ਦੇ ਵਿੱਚ ਟਰਾਲੀ ਦੇ ਉੱਪਰ ਲੱਗੀ ਹੋਈ ਤਸਵੀਰ ਬੜੀ ਮਹੱਤਵਪੂਰਨ ਹੈ। ਦੇਖੋ, ਇੱਕ ਪਾਸੇ ਹਿੰਦੂ, ਸਿੱਖ ਤੇ ਮੁਸਲਮਾਨ, ਯਾਨੀ ਇਹ ਸੰਘਰਸ਼ ਕੋਈ ਜਾਤੀਵਾਦ, ਕੋਈ ਧਰਮ, ਇਹਨਾਂ ਚੀਜ਼ਾਂ ਨਾਲ ਇਸ ਸੰਘਰਸ਼ ਦਾ ਕੋਈ ਲੈਣਾ ਦੇਣਾ ਨਹੀਂ। ਇਹ ਸੰਘਰਸ਼ ਕਿਸਾਨੀ ਦਾ, ਕਿਉਂਕਿ ਕਿਸਾਨ ਹਿੰਦੂ ਵੀ ਹੋ ਸਕਦਾ ਹੈ, ਸਿੱਖ ਵੀ ਹੋ ਸਕਦਾ ਹੈ, ਮੁਸਲਮਾਨ ਵੀ ਹੋ ਸਕਦਾ ਹੈ। ਚਾਹੇ ਕੋਈ ਵੀ ਹਾਲਾਤ ਬਣਨ, ਆਪਸੀ ਭਾਈਚਾਰਾ ਉਹ ਵੀ ਬਰਕਰਾਰ ਰੱਖਣਾ। ਤਾਂ ਟਰਾਲੀਆਂ ਦੇ ਵਿੱਚ ਬੈਠੇ ਨੇ ਕਿਸਾਨ ਜ਼ਿਆਦਾਤਰ। ਇਸ ਪਾਸੇ ਜਿਹੜੀਆਂ ਟਰਾਲੀਆਂ ਨੇ, ਟਰੈਕਟਰ ਨੇ, ਕਿਸਾਨ ਨੇ, ਇਹ ਮਾਲਵੇ ਇਲਾਕੇ ਦੇ ਨੇ, ਚਾਹੇ ਉਹ ਫਰੀਦਕੋਟ ਹੋਵੇ, ਚਾਹੇ ਉਹ ਮੁਕਤਸਰ ਹੋਵੇ, ਬਠਿੰਡਾ ਹੋਵੇ, ਇਹਨਾਂ ਜ਼ਿਲ੍ਹਿਆਂ ਤੋਂ ਕਿਸਾਨ ਜ਼ਿਆਦਾਤਰ ਇੱਥੇ ਪਹੁੰਚੇ ਨੇ। ਆਖਰ ਤਿਆਰੀ ਕਿਹੋ ਜਿਹੀ ਆ? ਇੱਥੇ ਵੀ ਗੈਸ ਸਿਲੰਡਰ ਤੇ ਭਾਂਡੇ ਟਿੰਡੇ ਸਭ ਇੱਥੇ ਵੀ ਤਿਆਰ ਹੈ, ਕਿਉਂਕਿ ਮੰਡੀ ਦੇ ਵਿੱਚ ਪਹੁੰਚੇ ਨੇ ਤਾਂ ਇੱਥੇ ਜੇ ਅੱਜ ਸ਼ਾਮ ਤੱਕ ਰੁਕਣਾ ਤਾਂ ਇੱਥੇ ਵੀ ਤਿਆਰੀ ਪੂਰੀ ਕੀਤੀ ਹੈ। ਸਰਦਾਰ ਸਾਹਿਬ, ਕਿਸ ਤਰ੍ਹਾਂ ਦੀ ਤਿਆਰੀ ਹੈ? ਉਧਰ ਹਰਿਆਣੇ ਵਾਲੇ ਤਾਂ ਕਹਿੰਦੇ ਬੈਰੀਕੇਡ ਬਹੁਤ ਮਜ਼ਬੂਤ ਹੈ।
ਭੰਨ ਦੇਣਗੇ, ਛੱਡਣ ਲੱਗੇ ਅਸੀਂ? ਉਹ ਤੋੜ ਦਿਆਂਗੇ। ਅੱਗੇ ਨਹੀਂ ਤੋੜੇ ਸੀਗੇ, ਹੁਣ ਵੀ ਤੋੜ ਦਿਆਂਗੇ।
ਬੜਾ ਹਲਕੇ ਦੀ ਤਾਂ ਹੱਸ ਕੇ ਕਹਤਾ ਤੇ ਉਧਰ ਹਰਿਆਣਾ ਸਰਕਾਰ ਦਾ ਸਾਰਾ ਜ਼ੋਰ ਲੱਗਿਆ ਪਿਆ।
ਕੋਈ ਨਹੀਂ ਲੱਗਾ ਤਾਂ ਫੇਰ ਕੀ ਹੋ ਗਿਆ?
ਤੇ ਟਰੈਕਟਰ ਟਰਾਲੀਆਂ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਖੜੇ ਆ, ਹੋਰ ਪਿੱਛੋਂ ਵੀ ਆ ਰਹੇ ਆ, ਕੀ ਤਿਆਰੀ ਹੈ?
ਤਾਂ ਹੀ ਉਡੀਕਦੇ ਉਹਨਾਂ ਨੂੰ, ਆ ਰਹੇ ਹੋਰ, ਇੰਨੀਆਂ ਅਜੇ ਹੋਰ ਆ ਰਹੀਆਂ।
ਤਾਂ ਵੇਖ ਲਓ ਵੀ ਹਲਕੀ ਜਿਹੀ ਸਮਾਈਲ ਦੇ ਨਾਲ ਹੀ ਸਰਦਾਰ ਸਾਹਿਬ ਨੇ ਕਹਿਤਾ, ਕਹਿੰਦੇ ਕੋਈ ਗੱਲ ਨਹੀਂ, ਵੇਖੀ ਜਾਊਗੀ, ਅੱਗੇ ਕਿਹੜਾ ਬੈਰੀਕੇਡ ਤੋੜੇ ਨਹੀਂ। ਤਾਂ ਤੁਸੀਂ ਦੇਖੋ ਵੀ ਕਿੰਨੇ ਰਿਲੈਕਸ ਹੋ ਕੇ ਤਿਆਰੀ ਕੀਤੀ ਹੈ। ਉਧਰ ਹਰਿਆਣੇ ਅਸੀਂ ਬੈਰੀਅਰਾਂ ਤੇ ਦੇਖਿਆ ਕਿ ਕਿਤੇ ਨਾ ਕਿਤੇ ਤਣਾਅ ਨਜ਼ਰ ਆਉਂਦਾ, ਕਿਉਂਕਿ ਉੱਥੇ ਡਿਊਟੀ ਹੋ ਰਹੀ ਹੈ, ਪੁਲਿਸ ਤੇ ਤਣਾਅ ਹੈ। ਜਿਵੇਂ ਹੁਣੇ ਗੌਰਵ ਦਿਖਾ ਰਹੇ ਸੀ ਤਸਵੀਰਾਂ ਕਿ ਮੌਕ ਡਰਿਲ ਦੇ ਬਹਾਨੇ ਅਥਰੂ ਗੈਸ ਉਹਨਾਂ ਲੋਕਾਂ ਤੇ ਸਿੱਟੀ ਜਾਂਦੇ ਆ ਜਿਹੜੇ ਲੋਕ ਉੱਥੇ ਖੜੇ ਨੇ, ਚਾਹੇ ਮੀਡੀਆ ਵਾਲੇ ਆ ਚਾਹੇ ਹੋਰ ਨੇ, ਉਹਨਾਂ ਤੇ ਅਥਰੂ ਗੈਸ ਦੇ ਗੋਲੇ ਜਿਹੜੇ ਹੈਗੇ ਡਿੱਗੀ ਜਾ ਰਹੇ।
ਜੀ।
ਹੁਣ ਤੁਸੀਂ ਇੱਕ ਤਸਵੀਰ ਦੇਖ ਲਓ ਮੰਡੀ ਦੀ, ਕੋਸ਼ਿਸ਼ ਕਰੂੰਗਾ ਤੁਹਾਨੂੰ ਇੱਕ ਵਾਰੀ ਅੰਦਾਜ਼ਾ ਜਿਹਾ ਲੱਗ ਜੇ ਕਿ ਟਰੈਕਟਰ ਟਰਾਲੀਆਂ ਇੱਥੇ ਆਏ ਕਿੰਨੇ ਗਾਹ। ਦੇਖੋ, ਆ ਫਰੀਦਕੋਟ ਦੀ ਟਰਾਲੀ ਹੈ, ਇਹ ਉਹ ਮੁਕਤਸਰ ਦੀ ਟਰਾਲੀ ਹੈ। ਇਹ ਹੁਣ ਤੁਹਾਨੂੰ ਅੱਗੇ ਨੂੰ ਇੱਕ ਤਸਵੀਰ ਦਿਖਾ ਦਿਆਂ ਤਾਂ ਕਿ ਤੁਹਾਨੂੰ ਅੰਦਾਜ਼ਾ ਹੋ ਜੇ ਕਿ ਟਰੈਕਟਰ ਟਰਾਲੀਆਂ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ। ਜਿੱਧਰ ਪੂਰੀ ਮੰਡੀ ਦੇ ਵਿੱਚ ਜਿੱਧਰ ਨੂੰ ਤੁਹਾਡੀ ਨਜ਼ਰ ਜਾਊਗੀ, ਇੱਧਰ ਨੂੰ ਤੁਸੀਂ ਮਾਰ ਲਓ, ਕਿਸਾਨੀ ਝੰਡੇ ਲੱਗੇ ਟਰੈਕਟਰ ਟਰਾਲੀਆਂ ਤੇ, ਤੁਹਾਨੂੰ ਹਰ ਪਾਸੇ ਇਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਨਜ਼ਰ ਆਉਣਗੀਆਂ। ਇਹ ਵੀ ਫਰੀਦਕੋਟ ਦੀ ਹੈ, ਜਿਵੇਂ ਪਹਿਲਾਂ ਜ਼ਿਕਰ ਕੀਤਾ, ਬਠਿੰਡੇ ਦੀ ਟਰਾਲੀ ਹੈ, ਕਿਉਂਕਿ ਮਾਲਵਾ ਜਿਹੜਾ ਹੈਗਾ ਉਹ ਮਾਲਵਾ ਪੂਰਾ ਇਸ ਪਾਸੇ ਜਿਹੜਾ ਹੈਗਾ ਇਕੱਠਾ ਹੋਏਗਾ। ਮਾਲਵਾ ਖਨੌਰੀ ਵਾਲੇ ਪਾਸੇ ਨੂੰ ਜਿਹੜਾ ਹੈਗਾ ਇਕੱਠਾ ਹੋਏਗਾ ਔਰ ਇੱਥੋਂ ਦਿੱਲੀ ਵੱਲ ਨੂੰ ਵਧਣ ਦਾ ਐਲਾਨ ਕੀਤਾ ਗਿਆ। ਤਾਂ ਇੱਥੋਂ ਇੱਕ ਝਾਤ ਮਾਰ ਲਓ, ਇੱਕ ਲੰਬੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਕਿਸਾਨ ਵੀ ਖੜੇ ਨੇ, ਕਿਸਾਨ ਆਗੂ ਖੜੇ ਨੇ ਔਰ ਟਰੈਕਟਰ ਟਰਾਲੀਆਂ ਦੀ ਤਸਵੀਰ ਦੇਖ ਲਓ। ਮੰਡੀ ਦੇ ਵਿੱਚ ਹਰ ਪਾਸੇ ਤੁਹਾਨੂੰ ਟਰੈਕਟਰ ਟਰਾਲੀਆਂ ਨਜ਼ਰ ਆਉਣਗੇ ਔਰ ਇਹਨਾਂ ਟਰੈਕਟਰਾਂ ਟਰਾਲੀਆਂ ਦੇ ਰਾਹੀਂ ਬੈਰੀਕੇਡ ਆ ਜਿਹੜਾ, ਚਾਹੇ ਕਹਿੰਦੇ ਨੇ ਕੋਈ ਵੀ ਹੋਵੇ, ਕਿਸੇ ਵੀ ਥਾਂ ਤੇ ਲੱਗੇ ਬੈਰੀਕੇਡ ਕਿਉਂ ਨਾ ਹੋਣ, ਕਹਿੰਦੇ ਨੇ ਕਿ ਬੈਰੀਕੇਡ ਤੋੜ ਕੇ ਲੱਗਣਾ। ਇੱਧਰ ਦੇਖੋ ਲੰਗਰ ਚੱਲ ਰਹੇ ਨੇ, ਚਾਹ ਦੇ ਲੰਗਰ, ਪ੍ਰਸ਼ਾਦਾਂ ਦੇ ਲੰਗਰ ਜਿਹੜੇ ਚੱਲ ਰਹੇ ਨੇ। ਬਾਈ ਜੀ, ਕਿਸ ਤਰ੍ਹਾਂ ਦੀ ਤਿਆਰੀ ਆ? ਉਧਰ ਹਰਿਆਣੇ ਵਾਲੇ ਤਾਂ ਕਹਿੰਦੇ ਵੀ ਬੈਰੀਕੇਡ ਹੋਰ ਮਜ਼ਬੂਤ ਕਰੀ ਜਾਂਦੇ ਆ।
ਤਿਆਰੀ ਬਾਈ ਪੂਰੀ ਹੈ ਸਾਡੀ। ਤੜਕੇ ਨੂੰ ਸੈਂਕੜੇ ਹਜ਼ਾਰਾਂ ਦੀ ਗਿਣਤੀ ਟਰਾਲੀਆਂ ਹੋਰ ਆ ਜਾਣਗੀਆਂ। ਭਾਵੇਂ ਕਿੰਨੇ ਬੈਰੀਕੇਡ ਲਾ ਲੇ ਸਰਕਾਰ, 20 ਮਿੰਟਾਂ ਦੇ ਵਿੱਚ ਵਿੱਚ ਸਾਰੇ ਭੰਨ ਦੇਣੇ ਅਸੀਂ। ਸਾਡੀ ਵੀ ਤਿਆਰੀ ਪੂਰੀ ਹੈ।
ਅੱਛਾ, ਜੇ ਅੱਜ ਦੀ ਮੀਟਿੰਗ ਦੇ ਵਿੱਚ ਗੱਲਬਾਤ 'ਚ ਕੋਈ ਮਸਲੇ ਦਾ ਹੱਲ ਹੋ ਜੇ, ਲੱਗਦਾ ਹੈ ਕਿ ਮਸਲੇ ਦਾ ਹੱਲ ਹੋ ਜਾਊਗਾ, ਤੇ ਫਿਰ ਚਲੋ ਇੱਥੋਂ ਹੀ ਜਸ਼ਨ ਮਨਾ ਕੇ ਤੁਸੀਂ ਵਾਪਸ ਜਾ ਵੜੋ।
ਸਾਨੂੰ ਲੱਗਦਾ ਤਾਂ ਨਹੀਂ, ਸਰਕਾਰ ਜੇ ਚਾਹੇ ਸਰਕਾਰ ਮੀਟਿੰਗ ਦਾ ਸਿੱਟਾ ਕੱਢ ਸਕਦੀ ਹੁੰਦੀ ਹੈ, ਪਰ ਸਾਨੂੰ ਲੱਗਦਾ ਨਹੀਂ ਵੀ ਸਰਕਾਰ ਸਾਡੀਆਂ ਮੰਗਾਂ ਤੇ ਮੰਨ ਜੂ, ਇੰਨਾ ਸੌਖਾ ਮੰਨ ਜੂ, ਕਿਉਂਕਿ ਜੇ ਮੰਨਣਾ ਹੁੰਦਾ 2 ਸਾਲ ਪਹਿਲਾਂ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਕਰ ਸਕਦੇ ਸੀ।
ਅੱਛਾ, ਇੱਥੋਂ ਚਾਲੇ ਕਦੋਂ ਪਾਉਣੇ ਆ, ਉਹਨੂੰ ਲੈ ਕੇ ਕੀ ਫੈਸਲਾ ਹੋਇਆ ਜਾਂ ਮੀਟਿੰਗ ਹੋਏਗੀ? ਇੱਥੇ ਮੈਂ ਦੇਖ ਰਿਹਾ ਕਿ ਲਗਾਤਾਰ ਤੁਹਾਡੇ ਟਰੈਕਟਰ ਹੋਰ ਆਈ ਜਾਂਦੇ ਆ, ਮੰਡੀ 'ਚ ਭਰੀ ਜਾਂਦੇ ਆ, ਤੇ ਇੱਥੋਂ ਚਾਲੇ ਕਦੋਂ ਪਾਉਣੇ ਆ?
ਚੱਲ ਜਦੋਂ ਸਾਨੂੰ ਸਾਡੇ ਆਗੂ ਕਹਿਣਗੇ, ਜਿਸ ਟਾਈਮ ਵੀ ਕਹਿ ਦੇਣਗੇ, ਅਸੀਂ ਉਸੇ ਟਾਈਮ ਹੀ ਰਵਾਨਾ ਹੋ ਜਾਵਾਂਗੇ। ਭਾਵੇਂ ਸਾਨੂੰ ਰਾਤ ਨੂੰ 12 ਵਜੇ ਕਹਿ ਦੇਣ, ਅਸੀਂ ਤਿਆਰ ਬਰ ਤਿਆਰ ਹਾਂ ਸਾਰੇ, ਉਸੇ ਟਾਈਮ ਹੀ ਸੈਲਫਾਂ ਮਾਰ ਦੇਣੀਆਂ ਅਸੀਂ।
ਤਿਆਰੀ ਕਿਸ ਤਰ੍ਹਾਂ ਦੀ ਆ? ਬੈਰੀਕੇਡ ਕਹਿੰਦੇ ਕਿ ਅੱਗੇ ਬੈਰੀਕੇਡ ਨਾ ਕਹਿੰਦੇ ਥੋੜੇ ਜਿਹੇ ਕੱਚੇ ਰਹਿ ਗਏ ਸੀ ਹਰਿਆਣੇ ਵਾਲੇ, ਕਹਿੰਦੇ ਉਹ ਆਂਦੇ ਵੀ ਐਤਕੀ ਅਸੀਂ ਕਹਿੰਦੇ ਹੇਠਾਂ ਦੀ ਕੁੰਡੀਆਂ ਮੇਲਤੀਆਂ ਸਰੀਆਂ ਦੀਆਂ, ਤੇ ਉੱਤੇ ਭਰਤਾ ਕੰਕਰੀਟ, ਟਨਾਂ ਦੇ ਟਨ
ਠੀਕ ਹੈ, ਠੀਕ ਹੈ ਨਪਿੰਦਰ, ਲਗਾਤਾਰ ਬਣੇ ਰਹੋ। ਹੁਣ ਰੁਖ ਮੋਹਾਲੀ ਦਾ ਵੀ ਕਰਾਂਗੇ, ਕਿਉਂਕਿ ਮੋਹਾਲੀ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਇਕੱਠੇ ਹੋ ਚੁੱਕੇ ਨੇ। ਉੱਥੇ ਆਪਣੇ ਪੱਧਰ ਤੇ ਵਿਚਾਰ ਚਰਚਾ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਹੀ ਕੇਂਦਰੀ ਮੰਤਰੀਆਂ ਦੇ ਨਾਲ ਵੀ ਮੀਟਿੰਗ ਹੋਣ ਜਾ ਰਹੀ ਹੈ। ਪਰ ਮੋਹਾਲੀ ਦਾ ਰੁਖ ਕਰਨ ਤੋਂ ਪਹਿਲਾਂ, ਅਪਡੇਟ ਲੈਣ ਤੋਂ ਪਹਿਲਾਂ ਤੁਹਾਨੂੰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਸਾਡੇ ਸਹਿਯੋਗੀ ਅਮਨ ਭਾਰਦਵਾਜ ਦੇ ਵੱਲੋਂ ਵਿਸਥਾਰ ਦੇ ਨਾਲ ਇਸ ਪੂਰੇ ਕਿਸਾਨੀ ਅੰਦੋਲਨ ਨੂੰ ਲੈ ਕੇ, ਇਸ ਮੀਟਿੰਗ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਪਹਿਲਾਂ ਪੂਰੀ ਗੱਲਬਾਤ ਸੁਣ ਲੈਂਦੇ ਹਾਂ।
ਜਥੇਬੰਦੀਆਂ ਹੁਣ ਤੁਸੀਂ ਮੀਟਿੰਗ ਕਰਨ ਜਾ ਰਹੇ ਹੋ?
ਨਹੀਂ, ਜਥੇਬੰਦੀਆਂ ਨਹੀਂ ਜਾਂਦੀਆਂ ਹੁੰਦੀਆਂ, ਇੱਕ ਡੈਪੂਟੇਸ਼ਨ ਜਾਂਦੇ ਹੁੰਦੇ ਆ। ਦੋਨਾਂ ਫੋਰਮਾਂ ਵੱਲੋਂ ਡੈਪੂਟੇਸ਼ਨ ਜਾਣੇ ਆ, ਜਿਹਦੇ ਚ 13-13 ਨੁਮਾਇੰਦੇ ਐਸਕੇਐਮ ਨਾਨ ਪੋਲੀਟੀਕਲ ਦੇ ਹੋਣਗੇ, 13 ਨੁਮਾਇੰਦੇ ਹੀ ਕੇਐਮਐਮ ਦੇ ਹੋਣਗੇ।
ਠੀਕ ਹੈ।
ਔਰ ਉਹ ਅਸੀਂ ਤੇ ਮਤਲਬ 26 ਨੁਮਾਇੰਦੇ ਜਾ ਕੇ ਗੱਲਬਾਤ ਕਰਾਂਗੇ।
ਹੁਣ ਮੀਟਿੰਗ 'ਚ ਕੀ ਚਰਚਾ ਕਰੋਗੇ ਕਿ ਇਹ
ਹਾਂ, ਉਹਦੀ ਹੁਣ ਮੀਟਿੰਗ ਦੀ ਚਰਚਾ ਹੀ ਇਹ ਕਰਨ ਵਾਲੀ ਹੈ ਕਿ ਜਿੱਦਾਂ ਉਦੋਂ ਅਸੀਂ ਗਏ ਆ, ਉਹਦੇ ਬਾਕੀ ਜਿਹੜੀਆਂ ਮੰਗਾਂ ਸੀਗੀਆਂ ਉਹਨਾਂ ਦੇ ਉੱਤੇ ਸਰਕਾਰ ਨੇ ਸਾਨੂੰ ਇਹ ਕਿਹਾ, ਜਦੋਂ ਅਸੀਂ ਔਨ ਫੈਕਟ ਉਹਨਾਂ ਦੇ ਸਾਹਮਣੇ ਰੱਖੇ ਕਿ ਆਹ ਮੋਦੀ ਜੀ ਦੇ ਹੱਥਾਂ ਦੀ ਰਿਪੋਰਟ ਪਈ ਹੈ, ਆਹ ਤੁਹਾਡੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਬਾਰੇ ਲਿਖਤ ਪਿਆ ਸਾਡੇ ਕੋਲੇ, ਆਹ ਤੁਹਾਨੂੰ ਉਹ ਤੱਥ ਜਿਹੜੇ ਉਹਨਾਂ ਦੇ ਮੂਹਰੇ ਰੱਖੇ, ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਾਨੂੰ ਇਹਨਾਂ ਦਾ ਪਤਾ ਨਹੀਂ, ਸਾਨੂੰ ਇਹਨਾਂ ਦੀ ਘੋਖ ਕਰ ਲੈਣ ਦਿਓ। ਚਲੋ ਅੱਜ ਉਹਨਾਂ ਤੋਂ ਪੁੱਛਣਾ ਸੀ ਕਿ ਤੁਸੀਂ ਭਾਈ ਘੋਖ ਕਰ ਲਈ ਹੈ, ਘੋਖ ਕਰ ਲਈ ਤਾਂ ਹੁਣ ਦੱਸੋ ਇਹਨੂੰ ਕਿਵੇਂ ਕਰਦੇ ਹੋ, ਕਿਵੇਂ ਲਾਗੂ ਕਰਦੇ ਹੋ।
ਜੇ ਸਹਿਮਤੀ ਨੂੰ ਲੈ ਕੇ ਇਹ ਵੀ ਚਰਚਾ ਹੈ ਕਿ ਕਿਉਂਕਿ ਬਾਰਡਰ ਹਰਿਆਣੇ 'ਚ ਤੁਸੀਂ ਤਸਵੀਰਾਂ ਦੇਖੀਆਂ ਹੋਣਗੀਆਂ ਕਿ ਉਹ ਸੀਲ ਕਰਤਾ, ਕਿਤੇ ਬੈਰੀਕੇਟਿੰਗ ਕਰਤੀ, ਕਿਤੇ ਉਹ ਕੰਡੇ ਵਾਲੀ ਤਾਰ ਹੈ, ਤਾਂ ਇਹ ਸਾਰੀ ਚੀਜ਼ਾਂ ਨੂੰ ਦੇਖਦੇ ਹੋ ਕਿ ਜੇ ਸਹਿਮਤੀ ਬਣ ਗਈ ਫਿਰ ਇਨ ਚੀਜ਼ਾਂ ਦੀ ਜ਼ਰੂਰਤ ਹੀ ਨਹੀਂ ਹੈ, ਕੁਝ ਨਹੀਂ ਕੀਤਾ ਜਾਏਗਾ, ਜਾਂ ਜੇ ਸਹਿਮਤੀ ਨਹੀਂ ਬਣੀ ਤਾਂ ਤਿਆਰੀ ਦਿੱਲੀ ਦੀ ਹੈ?
ਸਵਾਲ ਇਹ ਹੈ, ਸਹਿਮਤੀ ਬਣਦੀ ਹੈ ਤੇ ਦਿੱਲੀ ਜਾਣ ਦਾ ਕੋਈ ਤੁਕ ਨਹੀਂ ਬਣਦੀ। ਜੇਕਰ ਸਹਿਮਤੀ ਨਹੀਂ ਬਣਦੀ ਤਾਂ ਫਿਰ ਸਾਡਾ ਪ੍ਰੋਗਰਾਮ ਹੈ ਜਿਹੜਾ ਐਜ਼ it is ਕਾਇਮ ਹੈ, ਉਹਦੇ 'ਚ ਕੋਈ ਦੋ ਰਾਵਾਂ ਨਹੀਂ। ਸਰਕਾਰ ਜਿਹੜਾ ਦੁਖਦਾਈ ਗੱਲ ਹੈ ਕਿ ਲੱਗਦਾ ਨਹੀਂਗਾ ਕਿ ਤੇ ਸਹਿਮਤੀ ਬਣੇਗੀ। ਤੁਸੀਂ ਪੁੱਛੋ ਸਵਾਲ ਹੈ ਕਿਉਂ? ਇਹ ਸਾਰੀਆਂ ਜਿਹੜੀਆਂ ਮੰਗਾਂ ਦੀ ਅਸੀਂ ਗੱਲ ਕਰਦੇ ਹਾਂ ਨਾ, ਆਪਾਂ ਮੰਗਾਂ ਕਹਿ ਦਿੰਦੇ ਹਾਂ, ਮੰਗਾਂ ਨਹੀਂ, ਇਹ ਕਮਿਟਮੈਂਟ ਨੇ ਸਰਕਾਰਾਂ ਦੀਆਂ, ਮੰਨੀਆਂ ਜਾ ਚੁੱਕੀਆਂ ਮੰਗਾਂ ਨੇ। ਹੁਣ ਜਿਹੜੀਆਂ ਮੰਗਾਂ ਮੰਨ ਲੀਆਂ ਸਰਕਾਰ, ਇਹਦਾ ਮਤਲਬ ਇਹ ਹੈ ਜੇਕਰ ਐਡੀ ਵੱਡੀ ਬੈਰੀਕੇਡਿੰਗ ਕਰ ਰਹੀ ਹੈ, ਐਡੇ ਪ੍ਰਬੰਧ ਕਰ ਰਹੀ ਹੈ, ਲੋਕਾਂ ਨੂੰ ਆਉਣ ਤੋਂ ਰੋਕ ਰਹੀ ਹੈ, ਮੱਧ ਪ੍ਰਦੇਸ਼ ਦੇ ਲੋਕਾਂ ਨੂੰ ਡਿਟੇਨ ਕਰ ਲਿਆ, ਕਰਨਾਟਕਾ ਕੇਰਲਾ ਦੇ ਲੋਕਾਂ ਨੂੰ ਆਉਂਦਿਆਂ ਤੋਂ, ਸੁਬਾ ਉੜੀਸਾ 'ਚ ਵੀ ਹੋ ਗਿਆ।
ਉੜੀਸਾ ਤੋਂ ਨੇ?
ਹਾਂ, ਇਹ ਉੜੀਸਾ ਤੋਂ ਆਏ ਨੇ। ਅੱਛਾ, ਸਚਨ ਮਹਾਪਾਤਰਾ ਜੀ। ਹੁਣ ਇਹੋ ਜਦੋਂ ਇਹ ਕੁਝ ਹੋ ਰਿਹਾ ਹੈ, ਇੰਨੀ ਵੱਡੀ ਪੱਧਰ ਦੇ ਉੱਤੇ ਇਹ ਕੁਝ ਕੀਤਾ ਜਾ ਰਿਹਾ ਹੈ, ਤਾਂ ਸਵਾਲ ਇਹ ਆ ਵੀ ਸਰਕਾਰ ਦੀ ਨੀਅਤ ਦੇ ਉੱਤੇ ਸ਼ੰਕੇ ਖੜੇ ਹੁੰਦੇ ਨੇ ਕਿ ਭਾਈ ਜੇ ਤੁਸੀਂ ਸਾਡੇ ਨਾਲ ਬਹਿ ਕੇ ਕਮਿਟਮੈਂਟ ਨੂੰ ਲਾਗੂ ਕਰ ਹੀ ਦੇਣਾ ਹੈ, ਸਾਨੂੰ ਡਿਬੇਟਾਂ 'ਚ ਬਹਿ ਕੇ ਕਹਿੰਦੇ ਹੋ ਕਿ ਸ਼ਾਂਤ ਰਹੋ ਜੀ, ਤੁਸੀਂ ਮਤਲਬ ਪੋਜ਼ਿਟਿਵ ਰਹੋ, ਅਸੀਂ ਤਾਂ ਪੋਜ਼ਿਟਿਵ ਹਾਂ ਭਾਈ, ਇਹਦਾ ਨੈਗੇਟਿਵਿਟੀ ਤਾਂ ਤੁਸੀਂ ਫੈਲਾ ਰਹੇ ਹੋ।
ਹੁਣ ਤਾਜ਼ਾ ਅਪਡੇਟ ਲਈ ਸਿੱਧਾ ਰੁਖ ਕਰਾਂਗੇ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਅਮਨ ਭਾਰਦਵਾਜ ਲਾਈਵ ਜੁੜ ਚੁੱਕੇ ਨੇ। ਅਮਨ, ਜਿਵੇਂ ਕਿ ਤੁਸੀਂ ਜਗਜੀਤ ਡੱਲੇਵਾਲ ਕਿਸਾਨ ਆਗੂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ, ਜੋ ਆਪਸ ਦੇ ਵਿੱਚ ਚਰਚਾ ਕੀਤੀ ਜਾ ਰਹੀ ਉਸ ਨੂੰ ਲੈ ਕੇ ਕੀ ਅਪਡੇਟ ਹੈ ਤੇ 5 ਵਜੇ ਜਿਹੜੀ ਕਿ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਵੀ ਹੋਵੇਗੀ, ਇਸ ਨੂੰ ਲੈ ਕੇ ਕੀ ਜਾਣਕਾਰੀ ਹੈ? ਕਦੋਂ ਤੱਕ ਮੋਹਾਲੀ ਤੋਂ ਚੰਡੀਗੜ੍ਹ ਦੇ ਲਈ ਕਿਸਾਨ ਆਗੂ ਰਵਾਨਾ ਹੋਣਗੇ?
ਪਰਮਿੰਦਰ, ਦੇਖੋ, ਮੀਟਿੰਗ ਕਿਉਂਕਿ ਦੋਨਾਂ ਪਾਸੇ ਅਲੱਗ-ਅਲੱਗ ਚੱਲ ਰਹੀ ਹੈ। ਜਦੋਂ ਜਗਜੀਤ ਡੱਲੇਵਾਲ ਇੱਥੇ ਪਹੁੰਚੇ ਸੀ ਤਾਂ ਡੱਲੇਵਾਲ ਉਹਨਾਂ ਨਾਲ ਗੱਲਬਾਤ ਅਸੀਂ ਕੀਤੀ। ਉਸ ਤੋਂ ਬਾਅਦ ਉਹ ਦੂਸਰੇ ਪਾਸੇ ਜੋ ਜਿੱਥੇ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦਾ ਲੰਗਰ ਹਾਲ ਹੈ, ਉਸ ਦੇ ਉੱਪਰ ਇੱਕ ਹਾਲ ਹੈ, ਉੱਥੇ ਮੀਟਿੰਗ ਡੱਲੇਵਾਲ ਤੇ ਉਹਨਾਂ ਦੇ ਸਾਥੀ ਜਿਹੜੇ ਨੇ ਕਿਸਾਨ ਆਗੂ ਉਹ ਕਰ ਰਹੇ ਨੇ। ਔਰ 13-13 ਦੇ ਜਥੇ 'ਚ ਜਿਹੜੇ ਨੇ 13 ਆਗੂਆਂ ਨੇ ਅਲੱਗ-ਅਲੱਗ ਕਰਕੇ ਹੁਣ ਮੀਟਿੰਗ ਕੀਤੀ ਜਾ ਰਹੀ ਉਹਨਾਂ ਵੱਲੋਂ ਔਰ ਉਹ ਇਕੱਠੇ ਹੋ ਕੇ 26 ਜਣੇ ਜਾਣਗੇ। ਜੋ ਮੇਰੇ ਪਿੱਛੇ ਤੁਸੀਂ ਇਹ ਹਾਲ ਦੇਖ ਰਹੇ ਹੋ, ਇੱਥੇ ਸਰਵਣ ਸਿੰਘ ਪੰਧੇਰ ਜਿਹੜੇ ਨੇ ਉਹ ਆਪਣੇ ਕਿਸਾਨ ਲੀਡਰਾਂ ਦੇ ਨਾਲ ਮੀਟਿੰਗ ਕਰ ਰਹੇ ਨੇ। ਜਿਹੜੇ ਉਹਨਾਂ ਦੇ ਸਾਥੀ ਲੀਡਰ ਨੇ ਉਹ ਮੀਟਿੰਗ ਜਿਹੜੇ ਨੇ ਉਹ ਇੱਥੇ ਕਰ ਰਹੇ ਨੇ ਔਰ ਆਪਣੀ ਮੀਟਿੰਗ ਕਰਨ ਤੋਂ ਬਾਅਦ ਇਹ ਇੱਥੋਂ ਚੰਡੀਗੜ੍ਹ ਸੈਕਟਰ 26 ਲਈ ਜਿਹੜੀ ਮੀਟਿੰਗ ਹੈ ਉੱਥੇ ਰਵਾਨਾ ਹੋਣਗੇ। ਔਰ ਆਪਣੀ ਕਿਉਂਕਿ ਆਪਣੇ ਆਪਣੀ ਜਥੇਬੰਦੀਆਂ ਦੇ ਨਾਲ 13 ਆਗੂ ਜਿਹੜੇ ਜਾਣੇ ਨੇ, ਆਪਣੀ ਆਪਣੀ ਸਟ੍ਰੈਟਜੀ ਜਥੇਬੰਦੀਆਂ ਦੀ ਬਣਾ ਕੇ ਫਿਰ 26 ਜਣੇ ਇਕੱਠੀ ਮੀਟਿੰਗ ਕਰਨਗੇ, ਉਸ ਤੋਂ ਬਾਅਦ ਚੰਡੀਗੜ੍ਹ ਲਈ ਰਵਾਨਾ ਹੋਣਗੇ। ਔਰ ਸਟ੍ਰੈਟਜੀ ਇਹ ਬਣਾਈ ਜਾ ਰਹੀ ਹੈ ਕਿ 8 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਉਸ ਦਿਨ ਵੀ ਮੰਗਾਂ ਕੇਂਦਰ ਦੇ ਮੰਤਰੀਆਂ ਨੂੰ ਦੱਸੀਆਂ ਗਈਆਂ ਸੀਗੀਆਂ, ਜੋ ਕਮਿਟਮੈਂਟ ਕੀਤੀ ਗਈ ਸੀ ਕਿਸਾਨੀ ਅੰਦੋਲਨ ਵੇਲੇ, ਲੇਕਿਨ ਉਹ ਪੂਰੀਆਂ ਨਹੀਂ ਹੋਈਆਂ। ਤਾਂ ਹੁਣ ਉਸ ਤੇ ਔਰ ਉਸ ਵੇਲੇ ਇਹ ਕਿਹਾ ਗਿਆ ਕਿ ਇਸ ਦੀ ਜਾਣਕਾਰੀ ਉਹਨਾਂ ਮੰਤਰੀਆਂ ਕੋਲ ਨਹੀਂ ਹੈ, ਤਾਂ ਕਿਆ ਜੋ ਜਾਣਕਾਰੀ ਨਾਲ ਲੈ ਕੇ ਆਏ ਨੇ ਜਾਂ ਨਹੀਂ। ਔਰ ਦੂਸਰਾ ਇਹ ਕਿ ਜਦੋਂ ਅੱਜ ਮੀਟਿੰਗ ਹੋਏਗੀ ਉਸ ਤੋਂ ਬਾਅਦ ਫਿਰ ਕਿਸਾਨ ਜਿਹੜੇ ਆਗੂ ਨੇ ਉਹ ਆਪਣੀ ਮੀਟਿੰਗ ਕਰਨਗੇ, ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਫਿਰ ਆਪਣੀ ਮੀਟਿੰਗ ਕੀਤੀ ਜਾਏਗੀ ਦੁਬਾਰਾ ਤੋਂ, ਫਿਰ ਇਹ ਫੈਸਲਾ ਕੀਤਾ ਜਾਏਗਾ ਕਿ ਕਿਆ ਦਿੱਲੀ ਵੱਲ ਵਧਣਾ ਹੈ ਜਾਂ ਨਹੀਂ। ਔਰ ਉਸ ਦੇ ਚਾਂਸਸ ਕਿਉਂਕਿ ਜ਼ਿਆਦਾ ਨੇ, ਕਿਉਂਕਿ ਜਿੰਨੀਆਂ ਮੰਗਾਂ ਹੈ ਉਸ ਦੇ ਲਈ ਜਾਂ ਤਾਂ ਟਾਈਮ ਬਾਉਂਡ ਕੋਈ ਹੱਲ ਚਾਹੀਦਾ ਹੈ ਔਰ ਸਰਕਾਰ ਦੇ ਕਿਉਂਕਿ ਅਖੀਰਲਾ ਵੇਲਾ ਹੈ, ਚੋਣ ਜਾਬਤਾ ਲੱਗੇ ਉਸ ਤੋਂ ਪਹਿਲਾਂ ਕੋਈ ਨਾ ਕੋਈ ਹੱਲ ਕਿਸਾਨਾਂ ਦੀ ਮੰਗਾਂ ਤੇ ਕਮਿਟਮੈਂਟ ਜਿਹੜੀ ਕਿਸਾਨਾਂ ਦੇ ਨਾਲ ਹੋਈ ਹੈ ਦਿੱਲੀ ਅੰਦੋਲਨ ਦੇ ਬਾਅਦ ਉਸ ਨੂੰ ਕਦੋਂ ਤੱਕ ਪੂਰਾ ਕੀਤਾ ਜਾਏਗਾ, ਇਹ ਇੱਕ ਆਸ਼ਵਾਸਨ ਜਿਹੜਾ ਹੈ ਉਹ ਉਮੀਦ ਕਰਕੇ ਕਿਸਾਨ ਆਗੂ ਵੇਖ ਰਹੇ ਨੇ। ਔਰ ਦਿੱਲੀ ਚਾਹੇ ਉਹ ਬੈਰੀਗੇਟਿੰਗ ਹੈ, ਚਾਹੇ ਕੰਡਿਆਲੀ ਤਾਰ ਹੈ, ਜਿਸ ਤਰੀਕੇ ਦੀ ਵੀ ਰੋਕਥਾਮ ਕੀਤੀ ਗਈ ਹੈ ਹਰਿਆਣੇ ਵੱਲੋਂ, ਤਾਂ ਉਸ ਨੂੰ ਕੂਚ ਕਰਨ ਲਈ ਵੀ ਕਿਸਾਨ ਆਗੂ ਤਿਆਰ ਨੇ।
ਜੀ
ਇਹ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਕਹਿਣਾ ਹੈ ਕਿ ਜੇ ਸਹਿਮਤੀ ਨਹੀਂ ਬਣੀ ਔਰ ਇਹ ਫੈਸਲਾ ਹੋਇਆ ਕਿਸਾਨ ਆਗੂਆਂ ਦੀ ਮੀਟਿੰਗ 'ਚ ਕਿ ਦਿੱਲੀ ਵੱਲ ਵਧਣਾ ਹੈ, ਤਾਂ ਫਿਰ ਕੋਈ ਵੀ ਕਿਸੇ ਵੀ ਤਰੀਕੇ ਦੇ ਨਾਲ ਰਾਹ ਰੋਕਿਆ ਜਾਏ, ਦਿੱਲੀ ਜ਼ਰੂਰ ਵਧਿਆ ਜਾਏਗਾ।
ਹੂੰ
ਔਰ ਉੱਥੇ ਬਾਕੀ ਕਿਸਾਨ ਆਗੂ ਵੀ ਨਾਲ ਨੇ, ਜਿਨ੍ਹਾਂ ਨੇ ਨਾਲ ਜਦੋਂ ਗੱਲਬਾਤ ਕੀਤੀ ਜਗਜੀਤ ਡੱਲੇਵਾਲ ਨਾਲ, ਉਹਨਾਂ ਨਾਲ ਜਾਂ ਇੱਥੇ ਸਰਵਨ ਸਿੰਘ ਪੰਧੇਰ ਨੇ, ਤਾਂ ਕੋਈ ਯੂਪੀ ਦਾ ਆਗੂ ਹੈ, ਕੋਈ ਤਾਮਿਲਨਾਡੂ ਦਾ, ਇੱਕ ਕੋਈ ਕੇਰਲਾ ਦਾ ਹੈ, ਇੱਕ ਐਸਕੇਐਮ ਨਾਨ ਪੋਲੀਟੀਕਲ ਹੈ ਔਰ ਦੂਸਰਾ ਜੋ ਕਿਸਾਨ ਮਜ਼ਦੂਰ ਮੋਰਚਾ ਹੈ ਉਸਦੇ ਆਗੂ ਨੇ।
ਜੀ ਹੂੰ
ਉਹ 18 ਤੇ 16 ਆਗੂ ਨੇ, ਪਰ ਅੱਜ ਦੀ ਮੀਟਿੰਗ ਲਈ 26 ਜਣੇ ਕੋਲ ਜਾਣਗੇ ਔਰ ਮੀਟਿੰਗ ਤੋਂ ਬਾਅਦ ਕਿਸਾਨਾਂ ਦੀ ਮੀਟਿੰਗ ਇੱਕ ਵਾਰ ਫੇਰ ਹੋਏਗੀ ਜਿਸ 'ਚ ਦਿੱਲੀ ਜਾਣ ਬਾਰੇ ਫੈਸਲਾ ਕੀਤਾ ਜਾਏਗਾ।
ਠੀਕ ਹੈ ਜੀ।